ਬਾਈ ਜੀ, ਹੜ੍ਹ ਪੀੜਤਾਂ ਲਈ ਤੁਸੀਂ ਲਗਾਤਾਰ ਅਪੀਲ ਕਰ ਰਹੇ ਹੋ, ਤੁਹਾਨੂੰ ਫਾਜ਼ਿਲਕਾ ਕਮੇਟੀ ਦੇ ਵਿੱਚ ਵੀ ਜਿਹੜੀ ਹੈ ਦਿੱਤਾ ਗਿਆ ਹੈ ਕਾਂਗਰਸ ਵੱਲੋਂ, ਤਾਂ ਕਿਵੇਂ ਦੇਖਦੇ ਹੋ ਕਿ ਪੂਰਾ ਮਤਲਬ?
ਜੋ ਇਸ ਵੇਲੇ ਹੜ੍ਹਾਂ ਦਾ ਹਾਲ ਹੈ, ਸਾਰੇ ਪੰਜਾਬ ਨੂੰ ਪਤਾ ਵੀ ਸਾਰਾ ਪੰਜਾਬ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ ਕਿ ਇਫੈਕਟਡ ਹੈ। ਔਰ ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਸੋਚ ਹੈ, ਉਹਦੇ ਮੁਤਾਬਿਕ ਅਸੀਂ ਇਹ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕਮੇਟੀਆਂ ਬਣਾਤੀਆਂ ਨੇ। ਔਰ ਜਿਹੜਾ ਕਮੇਟੀ ਫਾਜ਼ਿਲਕਾ ਦੀ ਬਣੀ ਹੈ, ਉਹਦੇ ਵਿੱਚ ਮੈਨੂੰ ਵੀ ਪਾਇਆ ਗਿਆ ਔਰ ਸਾਬਕਾ ਮੰਤਰੀ ਵੀ ਉਹਦੇ ਵਿੱਚ ਹੈਗੇ ਨੇ ਤੇ ਸਾਰੇ ਹੈਗੇ ਆ। ਅੱਜ ਤੋਂ 2 ਦਿਨ ਪਹਿਲਾਂ ਰਾਜਾ ਵੜਿੰਗ ਜੀ ਨੇ ਵੀ, ਪ੍ਰਧਾਨ ਜੀ ਨੇ ਵੀ ਮੁਕਤਸਰ ਸਾਹਿਬ ਮੀਟਿੰਗ ਸੱਦੀ ਸੀ। ਉਸ ਮੀਟਿੰਗ ਦੇ ਵਿੱਚ ਵੀ ਫੈਸਲਾ ਹੋਇਆ ਸੀ ਔਰ ਤਿਲ ਫੁੱਲ ਮਾਇਆ ਵੀ ਅਸੀਂ ਸਾਰਿਆਂ ਨੇ ਆਪਦੇ ਉੱਪਰ ਇਕੱਠੀ ਕੀਤੀ ਹੈ। ਔਰ ਜਿੰਨੇ ਵੀ ਜ਼ਰੂਰਤ ਹੈ ਉਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਅਸੀਂ ਸਾਰੀ ਪੂਰੀ ਕਰਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਆਪਦਾ ਯੋਗਦਾਨ ਪਾ ਸਕੇ। ਅੱਜ ਜੋ ਹਾਲਾਤ ਨੇ, ਜੋ ਸਾਡੀਆਂ ਰਿਪੋਰਟਾਂ ਆ ਰਹੀਆਂ ਨੇ ਬਈ ਉੱਥੇ ਚੀਜ਼ਾਂ ਪਹੁੰਚੀਆਂ ਨੇ, ਕਈ ਥਾਵਾਂ ਤੇ ਕੁਝ ਪਹੁੰਚਿਆ, ਕਈ ਥਾਵਾਂ ਤੇ ਕੁਝ ਵੀ ਨਹੀਂ ਪਹੁੰਚਿਆ ਹਜੇ। ਔਰ ਜਿਹੜਾ ਅਸਲ ਇਹਦਾ ਇੰਪੈਕਟ ਆਉਣਾ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਾ, ਜਦੋਂ ਪਾਣੀ ਚਲਾ ਜਾਣਾ, ਨੀਚੇ ਚਲਾ ਜਾਣਾ। ਔਰ ਉਸ ਦੇ ਬਾਅਦ ਜਿਹੜੀ ਬਿਮਾਰੀ ਦਾ ਡਰ ਹੈ ਫੈਲਣ ਦਾ ਜਾਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਜ਼ਿਮੀਂਦਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਉੱਤੇ, ਉਹਨਾਂ ਦਾ ਇਹ ਕਮੇਟੀ ਬੈਠ ਕੇ ਹੱਲ ਕੱਢੂਗੀ ਔਰ ਉਹਨਾਂ ਦੀ ਸਹਾਇਤਾ ਕਰੂਗੀ ਵੱਧ ਤੋਂ ਵੱਧ ਯੋਗਦਾਨ ਪਾ ਕੇ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ। ਇਹ ਰਾਹੁਲ ਜੀ ਦਾ ਆਦੇਸ਼ ਹੈ ਕਿ ਕਾਂਗਰਸ ਵਰਕਰ, ਅਸੀਂ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਸੀ ਪਾਰਟੀ ਦੀਆਂ, ਉਹ ਵੀ ਸਾਰੀਆਂ ਪੋਸਟਪੋਨ ਕਰਤੀਆਂ ਨੇ। ਔਰ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇਓਰਟੀ ਹੈ, ਉਹ ਇਹ ਹੈ ਕਿ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਹੜ੍ਹ ਪੀੜਤ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਨੇ, ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਸਹਾਰਾ ਲਾਉਣਾ ਹੈ ਔਰ ਜੋ ਵੀ ਆਮ ਪਬਲਿਕ ਕਰ ਸਕੇ ਉਹ ਕਰਨਾ ਹੈ। ਕਿਉਂਕਿ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਹੋ ਚੁੱਕੀ ਹੈ। ਮੈਂ ਇਹਨਾਂ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਵੀ ਲੋਕਾਂ ਸਾਹਮਣੇ ਇਹ ਕਮ ਸੇ ਕਮ ਇਹ ਦੱਸਣ ਵੀ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਹੈਗਾ ਇਸ ਸਾਲ ਇਹਨਾਂ ਕੋਲ ਕਿੰਨਾ ਸੀਗਾ, ਕਿੰਨੇ ਕਰੋੜ ਸੀ, ਕਿੰਨੇ 100 ਕਰੋੜ ਸੀ, ਕਿੰਨੇ ਹਜ਼ਾਰ ਕਰੋੜ ਸੀ, ਇਹ ਦੱਸਣ। ਔਰ ਦੂਜੇ ਪਾਸੇ ਇਹ ਵੀ ਦੱਸਣ ਕਿ ਜਿਹੜਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਦੇ ਉੱਤੇ ਪੈਸਾ ਲਾਇਆ, ਇਸ ਸਾਲ ਦੇ ਵਿੱਚ ਕਿੰਨਾ ਲਾਇਆ ਔਰ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਲਾਇਆ। ਔਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਅੱਜ ਇਹਨਾਂ ਕੋਲੇ ਫੰਡ ਵੀ ਅਵੇਲੇਬਲ ਹੈ ਨਹੀਂਗਾ। ਇਸ ਕਰਕੇ ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਹੈ।
ਅੱਜ ਲਗਾਤਾਰ ਕੇਂਦਰ ਦੇ ਮੰਤਰੀ ਨੇ ਸੀਐਮ ਮਾਨ ਨਾਲ ਮੁਲਾਕਾਤ ਕਰ ਰਹੇ ਨੇ, ਤਾਂ ਉਹ ਕਿਵੇਂ ਦੇਖਦੇ ਹੋ?
ਦੇਖੋ, ਜੋ ਆਏ ਦੇਰ ਆਏ ਦਰੁਸਤ ਆਏ। ਇਸ ਵੇਲੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸਹਾਇਤਾ ਕਰਨ ਦੀ ਜ਼ਰੂਰਤ ਹੈ ਔਰ ਜੋ ਵੀ ਇਸ ਪਾਸੇ ਨੂੰ ਕੋਈ ਕਦਮ ਚੱਕਦਾ ਤਾਂ ਉਹ ਸ਼ਲਾਘਾਯੋਗ ਹੈ।
ਤਾਂ ਕੀ ਅਪੀਲ ਕੀ ਕਰੋਗੇ? ਯੂਥ ਕਲੱਬ ਵੀ ਨੇ, ਸਮਾਜਿਕ ਸੰਸਥਾ ਵੀ ਨੇ, ਉਹਨਾਂ ਨੂੰ ਕੀ ਅਪੀਲ ਕੀ ਕਰੋਗੇ?
ਮੈਂ ਆਪਦੇ ਖਾਸ ਕਰਕੇ ਲੰਬੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਬਈ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਜਦੋਂ ਥੋੜ੍ਹੇ ਜਿਹੇ ਹਾਲਾਤ ਪਾਣੀ ਦੇ ਸੁਧਰਨਗੇ, ਉਦੋਂ ਆਪਾਂ ਉੱਥੇ ਜਾ ਕੇ ਸਾਰਾ ਦੇਖਾਂਗੇ ਵੀ ਕਿਸ ਕਿਸ ਚੀਜ਼ ਦੀ ਲੋੜ ਹੈ ਤੇ ਆਮ ਫਿਰ ਆ ਕੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਆ ਕੇ ਉਹਨਾਂ ਚੀਜ਼ਾਂ ਦਾ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਤੋਂ ਇਸ ਯੋਗਦਾਨ ਪਵਾ ਕੇ ਤੇ ਆਪਣੇ ਜਿਹੜੇ ਸਾਥੀ ਨੇ, ਕਿਸਾਨ ਵੀਰ ਨੇ ਜਾਂ ਗਰੀਬ ਕਰਿੰਦੇ ਨੇ, ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਜ਼ਰੂਰਤਾਂ ਨੂੰ ਸਮਝ ਕੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ। ਪ੍ਰਧਾਨਾਂ ਨੂੰ ਨਾਲ ਲੈ ਕੇ, ਦੋਨਾਂ ਨੂੰ, ਸਾਡੇ ਵਰਕਰਾਂ ਨੂੰ ਨਾਲ ਲੈ ਕੇ ਅਸੀਂ ਇਹੀ ਗੱਲ ਤੇ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਾ ਕੇ ਫਾਜ਼ਿਲਕਾ ਇਲਾਕੇ ਦੇ ਵਿੱਚ ਜਾ ਕੇ, ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨਾਲ ਕਿਵੇਂ ਤਾਲਮੇਲ ਕਰਨਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨੇ, ਉਹਨਾਂ ਨੂੰ ਕਿੱਥੋਂ ਅਸੀਂ ਮੁਹੱਈਆ ਕਰਾਵਾਂਗੇ।
ਬਾਈ ਜੀ, ਹੜ੍ਹ ਪੀੜਤਾਂ ਲਈ ਤੁਸੀਂ ਲਗਾਤਾਰ ਅਪੀਲ ਕਰ ਰਹੇ ਹੋ, ਤੁਹਾਨੂੰ ਫਾਜ਼ਿਲਕਾ ਕਮੇਟੀ ਦੇ ਵਿੱਚ ਵੀ ਜਿਹੜੀ ਹੈ ਦਿੱਤਾ ਗਿਆ ਹੈ ਕਾਂਗਰਸ ਵੱਲੋਂ, ਤਾਂ ਕਿਵੇਂ ਦੇਖਦੇ ਹੋ ਕਿ ਪੂਰਾ ਮੈਟਰ?
ਜੋ ਇਸ ਵੇਲੇ ਹੜ੍ਹਾਂ ਦਾ ਹਾਲ ਹੈ, ਸਾਰੇ ਪੰਜਾਬ ਨੂੰ ਪਤਾ ਵੀ ਸਾਰਾ ਪੰਜਾਬ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ ਕਿ ਅਫੈਕਟਡ ਹੈ ਔਰ ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਸੋਚ ਹੈ, ਉਹਦੇ ਮੁਤਾਬਿਕ ਅਸੀਂ ਇਹ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕਮੇਟੀਆਂ ਬਣਾਤੀਆਂ ਨੇ ਔਰ ਜਿਹੜਾ ਕਮੇਟੀ ਫਾਜ਼ਿਲਕਾ ਦੀ ਬਣੀ ਹੈ, ਉਹਦੇ ਵਿੱਚ ਮੈਨੂੰ ਵੀ ਪਾਇਆ ਗਿਆ ਔਰ ਸਾਬਕਾ ਮੰਤਰੀ ਵੀ ਉਹਦੇ ਵਿੱਚ ਹੈਗੇ ਨੇ ਤੇ ਸਾਰੇ ਹੈਗੇ ਆ। ਅੱਜ ਤੋਂ 2 ਦਿਨ ਪਹਿਲਾਂ ਰਾਜਾ ਵੜਿੰਗ ਜੀ ਨੇ ਵੀ, ਪ੍ਰਧਾਨ ਜੀ ਨੇ ਵੀ ਮੁਕਤਸਰ ਸਾਹਿਬ ਮੀਟਿੰਗ ਸੱਦੀ ਸੀ। ਉਸ ਮੀਟਿੰਗ ਦੇ ਵਿੱਚ ਵੀ ਫੈਸਲਾ ਹੋਇਆ ਸੀ ਔਰ ਤਿਲ ਫੁੱਲ ਮਾਇਆ ਵੀ ਅਸੀਂ ਸਾਰਿਆਂ ਨੇ ਆਪਦੇ ਉੱਪਰ ਇਕੱਠੀ ਕੀਤੀ ਹੈ ਔਰ ਜਿੰਨੇ ਵੀ ਜ਼ਰੂਰਤ ਹੈ ਉਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਅਸੀਂ ਸਾਰੀ ਪੂਰੀ ਕਰਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਆਪਦਾ ਯੋਗਦਾਨ ਪਾ ਸਕੇ। ਅੱਜ ਜੋ ਹਾਲਾਤ ਨੇ, ਜੋ ਸਾਡੀਆਂ ਰਿਪੋਰਟਾਂ ਆ ਰਹੀਆਂ ਨੇ ਬਈ ਉੱਥੇ ਚੀਜ਼ਾਂ ਪਹੁੰਚੀਆਂ ਨੇ, ਕਈ ਥਾਵਾਂ ਤੇ ਕੁਝ ਪਹੁੰਚਿਆ, ਕਈ ਥਾਵਾਂ ਤੇ ਕੁਝ ਵੀ ਨਹੀਂ ਪਹੁੰਚਿਆ ਹਜੇ। ਔਰ ਜਿਹੜਾ ਅਸਲ ਇਹਦਾ ਇੰਪੈਕਟ ਆਉਣਾ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਾ, ਜਦੋਂ ਪਾਣੀ ਚਲਾ ਜਾਣਾ, ਨੀਚੇ ਚਲਾ ਜਾਣਾ ਔਰ ਉਸ ਦੇ ਬਾਅਦ ਜਿਹੜੀ ਬਿਮਾਰੀ ਦਾ ਡਰ ਹੈ ਫੈਲਣ ਦਾ ਜਾਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਜ਼ਿਮੀਂਦਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਉੱਤੇ, ਉਹਨਾਂ ਦਾ ਇਹ ਕਮੇਟੀ ਬੈਠ ਕੇ ਹੱਲ ਕੱਢੂਗੀ ਔਰ ਉਹਨਾਂ ਦੀ ਸਹਾਇਤਾ ਕਰੂਗੀ ਵੱਧ ਤੋਂ ਵੱਧ ਯੋਗਦਾਨ ਪਾ ਕੇ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ। ਇਹ ਰਾਹੁਲ ਜੀ ਦਾ ਆਦੇਸ਼ ਹੈ ਕਿ ਕਾਂਗਰਸ ਵਰਕਰ, ਅਸੀਂ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਸੀ ਪਾਰਟੀ ਦੀਆਂ, ਉਹ ਵੀ ਸਾਰੀਆਂ ਪੋਸਟਪੋਨ ਕਰਤੀਆਂ ਨੇ ਔਰ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇਓਰਟੀ ਹੈ, ਉਹ ਇਹ ਹੈ ਕਿ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਹੜ੍ਹ ਪੀੜਤ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਨੇ, ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਸਹਾਰਾ ਲਾਉਣਾ ਹੈ ਔਰ ਜੋ ਵੀ ਆਮ ਪਬਲਿਕ ਕਰ ਸਕੇ ਉਹ ਕਰਨਾ ਹੈ। ਕਿਉਂਕਿ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਬਿਲਕੁਲ ਫੇਲ ਹੋ ਚੁੱਕੀ ਹੈ। ਮੈਂ ਇਹਨਾਂ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਵੀ ਲੋਕਾਂ ਸਾਹਮਣੇ ਇਹ ਕਮ ਸੇ ਕਮ ਇਹ ਦੱਸਣ ਵੀ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਹੈਗਾ, ਇਸ ਸਾਲ ਇਹਨਾਂ ਕੋਲ ਕਿੰਨਾ ਸੀਗਾ, ਕਿੰਨੇ ਕਰੋੜ ਸੀ, ਕਿੰਨੇ 100 ਕਰੋੜ ਸੀ, ਕਿੰਨੇ ਹਜ਼ਾਰ ਕਰੋੜ ਸੀ, ਇਹ ਦੱਸਣ। ਔਰ ਦੂਜੇ ਪਾਸੇ ਇਹ ਵੀ ਦੱਸਣ ਕਿ ਜਿਹੜਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਦੇ ਉੱਤੇ ਪੈਸਾ ਲਾਇਆ, ਇਸ ਸਾਲ ਦੇ ਵਿੱਚ ਕਿੰਨਾ ਲਾਇਆ ਔਰ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਲਾਇਆ। ਔਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਅੱਜ ਇਹਨਾਂ ਕੋਲੇ ਫੰਡ ਵੀ ਅਵੇਲੇਬਲ ਹੈ ਨਹੀਂਗਾ। ਇਸ ਕਰਕੇ ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਹੈ।
ਅੱਜ ਲਗਾਤਾਰ ਕੇਂਦਰ ਦੇ ਮੰਤਰੀ ਨੇ ਸੀਐਮ ਮਾਨ ਨਾਲ ਮੁਲਾਕਾਤ ਕਰ ਰਹੇ ਨੇ, ਤਾਂ ਉਹ ਕਿਵੇਂ ਦੇਖਦੇ ਹੋ?
ਦੇਖੋ, ਜੋ ਆਏ ਦੇਰ ਆਏ ਦਰੁਸਤ ਆਏ। ਇਸ ਵੇਲੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸਹਾਇਤਾ ਕਰਨ ਦੀ ਜ਼ਰੂਰਤ ਹੈ ਔਰ ਜੋ ਵੀ ਇਸ ਪਾਸੇ ਨੂੰ ਕੋਈ ਕਦਮ ਚੱਕਦਾ ਤਾਂ ਉਹ ਸ਼ਲਾਘਾਯੋਗ ਹੈ।
ਤਾਂ ਕੀ ਅਪੀਲ ਕੀ ਕਰੋਗੇ? ਯੂਥ ਕਲੱਬ ਵੀ ਨੇ, ਸਮਾਜਿਕ ਸੰਸਥਾ ਵੀ ਨੇ, ਉਹਨਾਂ ਨੂੰ ਕੀ ਅਪੀਲ ਕੀ ਕਰੋਗੇ?
ਮੈਂ ਆਪਦੇ ਖਾਸ ਕਰਕੇ ਲੰਬੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਬਈ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਜਦੋਂ ਥੋੜ੍ਹੇ ਜਿਹੇ ਹਾਲਾਤ ਪਾਣੀ ਦੇ ਸੁਧਰਨਗੇ, ਉਦੋਂ ਆਪਾਂ ਉੱਥੇ ਜਾ ਕੇ ਸਾਰਾ ਦੇਖਾਂਗੇ ਵੀ ਕਿਸ ਕਿਸ ਚੀਜ਼ ਦੀ ਲੋੜ ਹੈ ਤੇ ਆਮ ਫਿਰ ਆ ਕੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਆ ਕੇ ਉਹਨਾਂ ਚੀਜ਼ਾਂ ਦਾ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਤੋਂ ਇਸ ਯੋਗਦਾਨ ਪਵਾ ਕੇ ਤੇ ਆਪਣੇ ਜਿਹੜੇ ਸਾਥੀ ਨੇ, ਕਿਸਾਨ ਵੀਰ ਨੇ ਜਾਂ ਗਰੀਬ ਕਰਿੰਦੇ ਨੇ, ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਜ਼ਰੂਰਤਾਂ ਨੂੰ ਸਮਝ ਕੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ। ਪ੍ਰਧਾਨਾਂ ਨੂੰ ਨਾਲ ਲੈ ਕੇ, ਦੋਨਾਂ ਨੂੰ, ਸਾਡੇ ਵਰਕਰਾਂ ਨੂੰ ਨਾਲ ਲੈ ਕੇ ਅਸੀਂ ਇਹੀ ਗੱਲ ਤੇ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਾ ਕੇ ਫਾਜ਼ਿਲਕਾ ਇਲਾਕੇ ਦੇ ਵਿੱਚ ਜਾ ਕੇ, ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਨਾਲ ਕਿਵੇਂ ਤਾਲਮੇਲ ਕਰਨਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨੇ ਉਹਨਾਂ ਨੂੰ ਕਿੱਥੋਂ ਅਸੀਂ ਮੁਹੱਈਆ ਕਰਾਵਾਂਗੇ।
ਬਾਈ ਜੀ, ਹੜ੍ਹ ਪੀੜਤਾਂ ਲਈ ਤੁਸੀਂ ਲਗਾਤਾਰ ਅਪੀਲ ਕਰ ਰਹੇ ਹੋ, ਤੁਹਾਨੂੰ ਫਾਜ਼ਿਲਕਾ ਕਮੇਟੀ ਦੇ ਵਿੱਚ ਵੀ ਜਿਹੜੀ ਹੈ ਦਿੱਤਾ ਗਿਆ ਹੈ ਕਾਂਗਰਸ ਵੱਲੋਂ, ਤਾਂ ਕਿਵੇਂ ਦੇਖਦੇ ਹੋ ਕਿ ਪੂਰਾ ਮਤਲਬ?
ਜੋ ਇਸ ਵੇਲੇ ਹੜ੍ਹਾਂ ਦਾ ਹਾਲ ਹੈ, ਸਾਰੇ ਪੰਜਾਬ ਨੂੰ ਪਤਾ ਵੀ ਸਾਰਾ ਪੰਜਾਬ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ ਕਿ ਇਫੈਕਟਡ ਹੈ ਔਰ ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਔਰ ਰਾਹੁਲ ਗਾਂਧੀ ਜੀ ਦੀ ਜਿਹੜੀ ਸੋਚ ਹੈ, ਉਹਦੇ ਮੁਤਾਬਿਕ ਅਸੀਂ ਇਹ ਆਪਣਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕਮੇਟੀਆਂ ਬਣਾਤੀਆਂ ਨੇ ਔਰ ਜਿਹੜਾ ਕਮੇਟੀ ਫਾਜ਼ਿਲਕਾ ਦੀ ਬਣੀ ਹੈ ਉਹਦੇ ਵਿੱਚ ਮੈਨੂੰ ਵੀ ਪਾਇਆ ਗਿਆ ਔਰ ਸਾਬਕਾ ਮੰਤਰੀ ਵੀ ਉਹਦੇ ਵਿੱਚ ਹੈਗੇ ਨੇ ਤੇ ਸਾਰੇ ਹੈਗੇ ਆ। ਅੱਜ ਤੋਂ 2 ਦਿਨ ਪਹਿਲਾਂ ਰਾਜਾ ਵੜਿੰਗ ਜੀ ਨੇ ਵੀ, ਪ੍ਰਧਾਨ ਜੀ ਨੇ ਵੀ ਮੁਕਤਸਰ ਸਾਹਿਬ ਮੀਟਿੰਗ ਸੱਦੀ ਸੀ। ਉਸ ਮੀਟਿੰਗ ਦੇ ਵਿੱਚ ਵੀ ਫੈਸਲਾ ਹੋਇਆ ਸੀ ਔਰ ਤਿਲ ਫੁੱਲ ਮਾਇਆ ਵੀ ਅਸੀਂ ਸਾਰਿਆਂ ਨੇ ਆਪਦੇ ਉੱਪਰ ਇਕੱਠੀ ਕੀਤੀ ਹੈ ਔਰ ਜਿੰਨੇ ਵੀ ਜ਼ਰੂਰਤ ਹੈ ਉਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਅਸੀਂ ਸਾਰੀ ਪੂਰੀ ਕਰਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਆਪਦਾ ਯੋਗਦਾਨ ਪਾ ਸਕੇ। ਅੱਜ ਜੋ ਹਾਲਾਤ ਨੇ, ਜੋ ਸਾਡੀਆਂ ਰਿਪੋਰਟਾਂ ਆ ਰਹੀਆਂ ਨੇ ਬਈ ਉੱਥੇ ਚੀਜ਼ਾਂ ਪਹੁੰਚੀਆਂ ਨੇ, ਕਈ ਥਾਵਾਂ ਤੇ ਕੁਝ ਪਹੁੰਚਿਆ, ਕਈ ਥਾਵਾਂ ਤੇ ਕੁਝ ਵੀ ਨਹੀਂ ਪਹੁੰਚਿਆ ਹਜੇ। ਔਰ ਜਿਹੜਾ ਅਸਲ ਇਹਦਾ ਇੰਪੈਕਟ ਆਉਣਾ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਾ, ਜਦੋਂ ਪਾਣੀ ਚਲਾ ਜਾਣਾ, ਨੀਚੇ ਚਲਾ ਜਾਣਾ ਔਰ ਉਸ ਦੇ ਬਾਅਦ ਜਿਹੜੀ ਬਿਮਾਰੀ ਦਾ ਡਰ ਹੈ ਫੈਲਣ ਦਾ ਜਾਂ ਜਿਹੜੀਆਂ ਦੂਸਰੀਆਂ ਸਮੱਸਿਆਵਾਂ ਨੇ, ਜ਼ਿਮੀਂਦਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਉੱਤੇ, ਉਹਨਾਂ ਦਾ ਇਹ ਕਮੇਟੀ ਬੈਠ ਕੇ ਹੱਲ ਕੱਢੂਗੀ ਔਰ ਉਹਨਾਂ ਦੀ ਸਹਾਇਤਾ ਕਰੂਗੀ ਵੱਧ ਤੋਂ ਵੱਧ ਯੋਗਦਾਨ ਪਾ ਕੇ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ। ਇਹ ਰਾਹੁਲ ਜੀ ਦਾ ਆਦੇਸ਼ ਹੈ ਕਿ ਕਾਂਗਰਸ ਵਰਕਰ, ਅਸੀਂ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਸੀ ਪਾਰਟੀ ਦੀਆਂ, ਉਹ ਵੀ ਸਾਰੀਆਂ ਪੋਸਟਪੋਨ ਕਰਤੀਆਂ ਨੇ ਔਰ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪ੍ਰਾਇਓਰਟੀ ਹੈ ਉਹ ਇਹ ਹੈ ਕਿ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਕੇ ਹੜ੍ਹ ਪੀੜਤ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਨੇ, ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਸਹਾਰਾ ਲਾਉਣਾ ਹੈ ਔਰ ਜੋ ਵੀ ਆਮ ਪਬਲਿਕ ਕਰ ਸਕੇ ਉਹ ਕਰਨਾ ਹੈ। ਕਿਉਂਕਿ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਹੋ ਚੁੱਕੀ ਹੈ। ਮੈਂ ਇਹਨਾਂ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਵੀ ਲੋਕਾਂ ਸਾਹਮਣੇ ਇਹ ਕਮ ਸੇ ਕਮ ਇਹ ਦੱਸਣ ਵੀ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਹੈਗਾ ਇਸ ਸਾਲ ਇਹਨਾਂ ਕੋਲ ਕਿੰਨਾ ਸੀਗਾ, ਕਿੰਨੇ ਕਰੋੜ ਸੀ, ਕਿੰਨੇ 100 ਕਰੋੜ ਸੀ, ਕਿੰਨੇ ਹਜ਼ਾਰ ਕਰੋੜ ਸੀ, ਇਹ ਦੱਸਣ। ਔਰ ਦੂਜੇ ਪਾਸੇ ਇਹ ਵੀ ਦੱਸਣ ਕਿ ਜਿਹੜਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਦੇ ਉੱਤੇ ਪੈਸਾ ਲਾਇਆ ਇਸ ਸਾਲ ਦੇ ਵਿੱਚ ਕਿੰਨਾ ਲਾਇਆ ਔਰ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਲਾਇਆ ਔਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਅੱਜ ਇਹਨਾਂ ਕੋਲੇ ਫੰਡ ਵੀ ਅਵੇਲੇਬਲ ਹੈ ਨਹੀਂਗਾ। ਇਸ ਕਰਕੇ ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਹੈ।
ਅੱਜ ਲਗਾਤਾਰ ਕੇਂਦਰ ਦੇ ਮੰਤਰੀ ਨੇ ਸੀਐਮ ਮਾਨ ਨਾਲ ਮੁਲਾਕਾਤ ਕਰ ਰਹੇ ਨੇ, ਤਾਂ ਉਹ ਕਿਵੇਂ ਦੇਖਦੇ ਹੋ?
ਦੇਖੋ, ਜੋ ਆਏ ਦੇਰ ਆਏ ਦਰੁਸਤ ਆਏ। ਇਸ ਵੇਲੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸਹਾਇਤਾ ਕਰਨ ਦੀ ਜ਼ਰੂਰਤ ਹੈ ਔਰ ਜੋ ਵੀ ਇਸ ਪਾਸੇ ਨੂੰ ਕੋਈ ਕਦਮ ਚੱਕਦਾ ਹੈ ਤਾਂ ਉਹ ਸ਼ਲਾਘਾਯੋਗ ਹੈ।
ਤਾਂ ਕੀ ਅਪੀਲ ਕੀ ਕਰੋਗੇ? ਯੂਥ ਕਲੱਬ ਵੀ ਨੇ, ਸਮਾਜਿਕ ਸੰਸਥਾ ਵੀ ਨੇ, ਉਹਨਾਂ ਨੂੰ ਕੀ ਅਪੀਲ ਕੀ ਕਰੋਗੇ?
ਮੈਂ ਆਪਦੇ ਖਾਸ ਕਰਕੇ ਲੰਬੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਬਈ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਜਦੋਂ ਥੋੜ੍ਹੇ ਜਿਹੇ ਹਾਲਾਤ ਪਾਣੀ ਦੇ ਸੁਧਰਨਗੇ, ਉਦੋਂ ਆਪਾਂ ਉੱਥੇ ਜਾ ਕੇ ਸਾਰਾ ਦੇਖਾਂਗੇ ਵੀ ਕਿਸ ਕਿਸ ਚੀਜ਼ ਦੀ ਲੋੜ ਹੈ ਤੇ ਆਮ ਫਿਰ ਆ ਕੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਆ ਕੇ ਉਹਨਾਂ ਚੀਜ਼ਾਂ ਦਾ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਤੋਂ ਇਸ ਯੋਗਦਾਨ ਪਵਾ ਕੇ ਤੇ ਆਪਣੇ ਜਿਹੜੇ ਸਾਥੀ ਨੇ, ਕਿਸਾਨ ਵੀਰ ਨੇ ਜਾਂ ਗਰੀਬ ਕਰਿੰਦੇ ਨੇ, ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਉਹਨਾਂ ਜ਼ਰੂਰਤਾਂ ਨੂੰ ਸਮਝ ਕੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ। ਪ੍ਰਧਾਨਾਂ ਨੂੰ ਨਾਲ ਲੈ ਕੇ, ਦੋਨਾਂ ਨੂੰ, ਸਾਡੇ ਵਰਕਰਾਂ ਨੂੰ ਨਾਲ ਲੈ ਕੇ ਅਸੀਂ ਇਹੀ ਗੱਲ ਤੇ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜਾ ਕੇ ਫਾਜ਼ਿਲਕਾ ਇਲਾਕੇ ਦੇ ਵਿੱਚ ਜਾ ਕੇ, ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨਾਲ ਕਿਵੇਂ ਤਾਲਮੇਲ ਕਰਨਾ ਹੈ ਔਰ ਉਹਨਾਂ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨੇ, ਉਹਨਾਂ ਨੂੰ ਕਿੱਥੋਂ ਅਸੀਂ ਮੁਹੱਈਆ ਕਰਾਵਾਂਗੇ।